ਪੰਜਾਬ ਯਾਨੀ ਪੰਜਾਂ ਦਰਿਆਵਾਂ ਦੀ ਧਰਤੀ 1947 ਤੋਂ ਬਾਅਦ ਲਹਿੰਦਾ ਤੇ ਚੜ੍ਹਦਾ ਪੰਜਾਬ ਬਣ ਗਏ, ਯਾਨੀ ਅੱਧਾ ਪਾਕਿਸਤਾਨ ਦੇ ਵਿੱਚ, ਅੱਧਾ ਹਿੰਦੁਸਤਾਨ ਦੇ ਵਿੱਚ। ਲੇਕਿਨ ਨਾਨਕ ਨਾਮ ਲੇਵਾ ਸੰਗਤ ਦੇ ਬਹੁਤ ਸਾਰੇ ਗੁਰਦੁਆਰਾ ਸਾਹਿਬ ਜਿਹੜੇ ਆ ਉਹ ਪਾਕਿਸਤਾਨ ਦੇ ਵਿੱਚ ਚਲੇ ਗਏ, ਸੰਗਤਾਂ ਤੋਂ ਵਿਛੋੜੇ ਗਏ। ਬਹੁਤ ਸਮੇਂ ਤੋਂ ਬਾਅਦ ਆਪਾਂ ਗੱਲ ਕਰੀਏ ਕਰਤਾਰਪੁਰ ਸਾਹਿਬ ਕੋਰੀਡੋਰ ਦਾ ਨਿਰਮਾਣ ਹੋਇਆ, ਜਿੱਥੇ ਸੰਗਤਾਂ ਭਾਰੀ ਗਿਣਤੀ ਵਿੱਚ ਪਾਕਿਸਤਾਨ ਦੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਜਾਂਦੀਆਂ ਨੇ, ਜਿੱਥੇ ਗੁਰੂ ਨਾਨਕ ਸਾਹਿਬ ਨੇ ਖੇਤੀ ਕੀਤੀ, ਵੰਡ ਛਕੋ ਕਿਰਤ ਕਰੋ ਦਾ ਸੰਦੇਸ਼ ਜਿਹੜਾ ਉਹ ਸੰਗਤਾਂ ਨੂੰ ਦਿੱਤਾ। ਅੱਜ ਗੁਰਦੁਆਰਾ ਗੁਪਤਸਰ ਸਾਹਿਬ ਤੋਂ ਨਰੋਲ ਸੇਵਾ ਸੁਸਾਇਟੀ ਦੇ ਉਦਮ ਸਦਕਾ 520 ਆਦਮੀਆਂ ਦਾ ਜਥਾ ਪਾਕਿਸਤਾਨ ਕਰਤਾਰਪੁਰ ਸਾਹਿਬ ਨੂੰ ਗੁਰੂ ਨਾਨਕ ਸਾਹਿਬ ਦੇ ਦਰਸ਼ਨਾਂ ਵਾਸਤੇ ਰਵਾਨਾ ਹੋਇਆ, ਜਿੱਥੇ ਨਾਲ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸੰਗਤਾਂ ਕੀਰਤਨ ਕਰਦੀਆਂ ਹੋਈਆਂ ਅੱਜ ਜ਼ੀਰੋ ਲਾਈਨ ਤੋਂ ਪਹੁੰਚ ਕੇ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਲਈ ਰਵਾਨਾ ਹੋਈਆਂ।
ਨਰੋਲ ਸੇਵਾ ਸੰਸਥਾ ਦੇ ਵੱਲੋਂ ਜੋ ਇਹ ਮਹਾਨ ਨਗਰ ਕੀਰਤਨ 14ਵਾਂ ਮਹਾਨ ਨਗਰ ਕੀਰਤਨ ਦਾ ਉਪਰਾਲਾ ਕੀਤਾ ਗਿਆ, ਇਹ 14ਵਾਂ ਮਹਾਨ ਨਗਰ ਕੀਰਤਨ ਹੈ ਜੋ ਗੁਰਦੁਆਰਾ ਗੁਪਤਸਰ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਤੋਂ ਜਿਸ ਦੀ ਆਰੰਭਤਾ ਹੋਈ ਸੀ 1 ਮਾਰਚ ਨੂੰ, ਤੇ ਪੜਾਅ ਦਰ ਪੜਾਅ ਹੁੰਦਾ ਆ। ਰਾਤ ਡੇਰਾ ਬਾਬਾ ਨਾਨਕ ਵਿੱਚ ਵਿਸ਼ਰਾਮ ਸੀ ਤੇ ਹੁਣ ਦੀ ਜਿਹੜੀ ਰਵਾਨਗੀ ਹੈ ਸ੍ਰੀ ਕਰਤਾਰਪੁਰ ਸਾਹਿਬ ਨਾਰੋਵਾਲ ਪਾਕਿਸਤਾਨ ਜਾ ਕੇ ਜਿਹੜੀ ਨਗਰ ਕੀਰਤਨ ਦੀ ਜਿਹੜੀ ਸੰਪੂਰਨਤਾ ਹੋਣੀ ਹੈ। ਤੇ ਇਸ ਨਗਰ ਕੀਰਤਨ ਦੇ ਵਿੱਚ ਦੇਖਿਆ ਨਾ ਤੁਸੀਂ ਪਿੱਛੇ ਬਹੁਤ ਵੱਡੇ ਵੱਡੇ ਗੁਰੂ ਘਰਾਂ ਦੇ ਮਾਡਲ ਜੋ ਪਾਕਿਸਤਾਨ ਦੇ ਵਿੱਚ ਰਹਿ ਗਏ, ਨਨਕਾਣਾ ਸਾਹਿਬ, ਸ੍ਰੀ ਪੰਜਾ ਸਾਹਿਬ ਤੇ ਕਰਤਾਰਪੁਰ ਸਾਹਿਬ। ਨਾਲ ਹੀ ਉਹਨਾਂ ਦਾ ਕੀ ਇਤਿਹਾਸ ਸੀਗਾ, ਉਹ ਇਤਿਹਾਸ ਵੀ ਨਾਲ ਦੀ ਨਾਲ ਚੱਲ ਰਿਹਾ। ਤਾਂ ਇਹ ਜਿਹੜਾ ਨਗਰ ਕੀਰਤਨ ਦਾ ਮਕਸਦ ਹੈ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉਹਨਾਂ ਨੇ ਆਪਣੇ ਅੰਤਲੇ 18 ਅਹਿਮ ਵਰੇ ਇਸ ਮਹਾਨ ਪਵਿੱਤਰ ਸਥਾਨ ਤੇ ਬਿਤਾਏ। ਉੱਥੇ ਸਾਨੂੰ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਜਿਹੜਾ ਸੰਦੇਸ਼ ਦਿੱਤਾ। ਅੱਜ ਗੁਰੂ ਸਾਹਿਬ ਦੇ ਉਹਨਾਂ ਸਿਧਾਂਤਾਂ ਨੂੰ ਜ਼ਿੰਦਗੀ ਵਿੱਚ ਅਮਲੀ ਰੂਪ ਤੇ ਅਪਣਾਉਣ ਦੀ ਬੜੀ ਲੋੜ ਹੈ। ਬੜੀਆਂ ਬੁਰਾਈਆਂ ਤੇ ਬੜੇ ਜਿਹੜਾ ਸਮਾਜ ਦੇ ਵਿੱਚ ਭੈੜੀਆਂ ਕੁਰੀਤੀਆਂ ਜਨਮ ਲੈ ਚੁੱਕੀਆਂ, ਤੇ ਇਸ ਤੋਂ ਜੇ ਛੁਟਕਾਰਾ ਹੋਣਾ ਤਾਂ ਆਪਾਂ ਨੂੰ ਸਤਿਗੁਰੂ ਮਹਾਰਾਜ ਜੀ ਦੇ ਉਹਨਾਂ ਸਿਧਾਂਤਾਂ ਨੂੰ ਅਪਣਾਉਣਾ ਪੈਣਾ। ਇਸ ਚੀਜ਼ ਦੇ ਪ੍ਰਚਾਰ ਵਾਸਤੇ ਨਗਰ ਜੋ ਆਪਣਾ ਨਰੋਲ ਸੇਵਾ ਸੰਸਥਾ ਦੇ ਵੱਲੋਂ ਇਹ ਨਗਰ ਕੀਰਤਨ ਦਾ ਉਪਰਾਲਾ ਕੀਤਾ ਗਿਆ। ਆਓ ਸਤਿਗੁਰਾਂ ਨੇ ਜੋ ਆਪਾਂ ਨੂੰ ਮਹਾਨ ਰਸਤਾ ਦੱਸਿਆ ਉਹਦੇ ਉੱਤੇ ਚੱਲ ਕੇ ਗੁਰੂਆਂ ਪੀਰਾਂ ਦੀ ਇਸ ਪਵਿੱਤਰ ਧਰਤੀ ਨੂੰ ਇਹਨਾਂ ਬੁਰਾਈਆਂ ਤੋਂ ਮੁਕਤ ਕਰੀਏ ਤੇ ਆਪਣਾ ਜੀਵਨ ਖੁਸ਼ਹਾਲ ਕਰੀਏ।
ਮੈਨੂੰ ਇਹ ਦੱਸੋ ਵੀ ਜਿਹੜੀ ਪ੍ਰਕਿਰਿਆ ਵਾ, ਤੁਹਾਨੂੰ ਆਰਾਮ ਨਾਲ ਸਾਰਿਆਂ ਨੂੰ ਮਿਲ ਗਿਆ, ਪਰਮਿਸ਼ਨ ਮਿਲ ਗਈ ਹੈ ਜਾਂ ਕੋਈ ਦਿੱਕਤ ਆਈ ਕਿਸੇ ਤਰ੍ਹਾਂ?
ਬਿਲਕੁਲ ਬਿਲਕੁਲ, ਮੈਂ ਹੁਣੇ ਆਪਣੇ ਜੋ ਹਿੰਦੁਸਤਾਨ ਦੇ ਜੋ ਸਾਰੇ ਆਲਾ ਅਧਿਕਾਰੀ ਹੈ, ਉਹਨਾਂ ਨੂੰ ਮਿਲ ਕੇ ਆਇਆ। ਬਹੁਤ ਹੀ ਸਹਿਯੋਗ ਤੇ ਬੜੇ ਉਹ ਸਾਡਾ ਸਹਿਯੋਗ ਕਰਦੇ ਆ, ਹਰੇਕ ਕੰਮ ਦੇ ਵਿੱਚ ਉਹ ਸਾਡਾ ਸਹਿਯੋਗ ਦਿੰਦੇ ਆ ਜੀ।
ਤੁਸੀਂ ਇਹ ਦੱਸੋ ਵੀ ਮਹਾਰਾਜ ਜਿਹੜੇ ਗੱਡੀਆਂ ਵੀ ਅੰਦਰ ਜਾਣ ਦੇਣਗੀਆਂ ਜਾਂ ਮਹਾਰਾਜ ਸਰੂਪ ਹੀ ਤੁਸੀਂ ਪਰਮਿਸ਼ਨ ਲਈ ਹੈ?
ਆ ਜਿਸ ਤਰ੍ਹਾਂ ਦਾ ਜੋ ਇਹਨਾਂ ਦਾ ਜੋ ਆਪਣਾ ਪ੍ਰੋਸੈਸ ਹੈ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਪੰਜ ਪਿਆਰੇ, ਨਿਸ਼ਾਨਚੀ ਸਿੰਘ ਤੇ ਗੁਰੂ ਕੀ ਸੰਗਤ, ਉਹ ਜਿਹੜਾ ਬਾਰਡਰ ਕ੍ਰਾਸ ਕਰਨਗੇ ਤੇ ਜਿਹੜੇ ਬਾਕੀ ਸਾਧਨ ਹੈ, ਪਾਲਕੀ ਸਾਹਿਬ ਜਾਂ ਪੰਜ ਪਿਆਰੇ, ਨਿਸ਼ਾਨਚੀ ਸਿੰਘ ਵਾਲੀ ਗੱਡੀ ਜਾਂ ਆਪਣਾ ਹੋਰ ਜਿੰਨੇ ਵੀ ਸਾਧਨ ਹੈ, ਉਹ ਪਾਕਿਸਤਾਨ ਦੀ ਜਿਹੜੀ ਉਹ ਸਿੱਖ ਸੰਗਤ ਹੈ ਜਾਂ ਪ੍ਰਬੰਧਕ ਕਮੇਟੀ ਹੈ, ਉਹ ਉੱਥੇ ਜ਼ੀਰੋ ਲਾਈਨ ਤੇ ਲੈ ਕੇ ਖੜੇ ਨੇ।
ਪ੍ਰੋਸੈਸ ਹੈ। ਤੇ ਅੱਗੋਂ ਤੁਸੀਂ ਵਾਪਸ ਆ ਜਾਓਗੇ ਸ਼ਾਮ ਨੂੰ ਜਾਂ ਫਿਰ ਅੱਗੋਂ ਨਨਕਾਣਾ ਸਾਹਿਬ ਇੱਥੋਂ ਅੰਦਰੋਂ ਹੀ ਜਾਓਗੇ?
ਬਿਲਕੁਲ ਬਿਲਕੁਲ ਜੀ, ਆਪਣਾ ਨਗਰ ਕੀਰਤਨ ਦੀ ਸੰਪੂਰਨਤਾ ਤੋਂ ਬਾਅਦ ਦਰਸ਼ਨ ਦੀਦਾਰੇ ਕਰਦੀ ਹੋਈ ਸੰਗਤ ਜਿਹੜੀ ਸ਼ਾਮ ਨੂੰ ਵਾਪਸ ਆਏਗੀ।
ਵਾਪਸ ਆਏਗੀ, ਫਿਰ ਦੂਸਰੇ ਰਸਤੇ ਜਾਏਗੀ ਨਨਕਾਣਾ ਸਾਹਿਬ।
ਹਾਂਜੀ।
ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ।
All World Open Challenge 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free free free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।